ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Mundi Boutique ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਹੋਸਟ ਵਰਿੰਦਰ ਕੌਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਉਰੇਬਲੀਰ ਕਟਿੰਗ ਕਰਨਾ ਦੱਸਾਂਗੇ ਤੇ ਨਾਲੇ ਇਸ ਨੂੰ ਲਾਉਣਾ ਦੱਸਾਂਗੇ। ਇੱਥੇ ਮੈਂ ਇੱਕ ਚੌਰਸ ਪੀਸ ਲਿਆ ਕੱਪੜੇ ਦਾ ਤੇ ਇੱਕ ਆਪਾਂ ਨੇ ਸਕੇਲ ਲਿਆ। ਇੱਕ ਕੋਨੇ ਤੋਂ ਇੱਦਾਂ ਕੱਪੜੇ ਨੂੰ ਲਪੇਟਦੇ ਹੋਏ ਜਾਣਾ ਤੇ ਡੇਢ ਡੇਢ ਇੰਚ ਦੇ ਆਪਾਂ ਨੇ ਇੱਥੇ ਮਾਰਕ ਕਰ ਦਿੱਤੇ ਪੂਰੇ ਕੱਪੜੇ ਦੇ ਉੱਤੇ। ਇੱਥੇ ਪਹਿਲਾ ਨਿਸ਼ਾਨ ਡੇਢ ਤੇ ਲਾਇਆ, ਫਿਰ ਤਿੰਨ ਤੇ ਇੰਚ ਤੇ ਲਾਇਆ ਤੇ ਛੇ ਤੋਂ ਬਾਅਦ ਸਾਢੇ ਸੱਤ ਇੰਚ ਤੇ ਹੁਣ ਇੱਥੇ ਨੌਂ ਤੇ ਸਾਢੇ ਦਸ, ਐਦਾਂ ਕਰਕੇ ਆਪਾਂ ਨੇ ਪੂਰੇ ਕੱਪੜੇ ਤੇ ਮਾਰਕ ਕਰ ਲਏ। ਹੁਣ ਸਕੇਲ ਕੱਢ ਦੇਣਾ ਤੇ ਹੁਣ ਆਪਾਂ ਨੇ ਕਰ ਦੇਣੇ ਇਹਨਾਂ ਸਾਰੇ ਨਿਸ਼ਾਨਾਂ ਦੇ ਉੱਤੇ ਕਟਿੰਗ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਇਹ ਕਟਿੰਗ ਕੀਤੀਆਂ ਹੋਈਆਂ ਲੀਰਾਂ ਨੂੰ ਖੋਲ ਕੇ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਉਰੇਬਲੀਰ ਦੀ ਕਟਿੰਗ ਹੋ ਗਈ। ਹੁਣ ਇਸ ਨੂੰ ਕੱਪੜੇ ਦੇ ਉੱਤੇ ਲਾਉਣਾ ਦੱਸਾਂਗੇ। ਇੱਥੇ ਆਪਾਂ ਨੇ ਤੁਹਾਨੂੰ ਲਾਈਨਿੰਗ ਵਾਲੇ ਕੱਪੜੇ 'ਤੇ, ਲਾਈਨਿੰਗ ਵਾਲੇ ਕਮੀਜ਼ ਦੇ ਉੱਤੇ ਉਰੇਬਲੀਰ ਲਾਉਣੀ ਦੱਸਣੀ ਆ। ਇਹ ਦੇਖੋ ਜੀ, ਇੱਕ ਉਰੇਬਲੀਰ ਦਾ ਤਿਕੋਣਾ ਹਿੱਸਾ ਉੱਪਰਲੇ ਪਾਸੇ ਤੇ ਦੂਜੀ ਦਾ ਹੇਠਲੇ ਪਾਸੇ ਇੱਦਾਂ ਰੱਖਦੇ ਹੋਏ ਤੁਸੀਂ ਸਿਲਾਈ ਲਾ ਦੇਣੀ। ਸਿੱਧੇ ਪਾਸੇ ਨਾਲ ਸਿੱਧਾ ਪਾਸਾ ਰੱਖਿਓ, ਇਹ ਚੀਜ਼ ਦਾ ਧਿਆਨ ਰੱਖਿਓ ਜੀ। ਤੇ ਹੁਣ ਆਪਾਂ ਨੇ ਕਰ ਦੇਣੀ ਇਹਦੀ ਕਟਿੰਗ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਜੋੜ ਪੈ ਚੁੱਕਿਆ ਹੈ ਤੇ ਇਹਦੇ ਉੱਤੇ ਆਪਾਂ ਨੇ ਦਬਵੀਂ ਸਿਲਾਈ ਲਗਾ ਲਈ। ਹੁਣ ਇੱਥੇ ਮੈਂ ਲਾਈਨਿੰਗ ਵਾਲੇ ਕਮੀਜ਼ ਦੇ ਉੱਤੇ ਤੁਹਾਨੂੰ ਉਰੇਬਲੀਰ ਲਾਉਣੀ ਦੱਸਾਂਗੀ। ਇਹਨੂੰ ਇਹ ਜਿਹੜੀ ਚੌੜਾਈ ਹੈ ਉਰੇਬਲੀਰ ਦੀ, ਇਹ ਡੇਢ ਇੰਚ ਹੈ, ਜਿਵੇਂ ਕਿ ਆਪਾਂ ਨੇ ਕਟਿੰਗ ਕੀਤੀ ਉਹ ਪਹਿਲਾਂ। ਤੇ ਹੁਣ ਆਪਾਂ ਨੇ ਇੱਦਾਂ ਉਰੇਬਲੀਰ ਨੂੰ ਡਬਲ ਫੋਲਡ ਕਰ ਲੈਣਾ ਤੇ ਪੈਰ ਦਾ ਮਾਰਜਨ ਰੱਖਦੇ ਹੋਏ ਬੈਕ ਨੈਕ ਤੇ ਆਪਾਂ ਨੇ ਉਰੇਬਲੀਰ ਨੂੰ ਲਾਉਣਾ ਹੈ। ਇਹ ਬਹੁਤ ਹੀ ਸੌਖਾ ਤਰੀਕਾ ਹੈ ਉਰੇਬਲੀਰ ਕਟਿੰਗ ਕਰਨ ਦਾ ਤੇ ਇਸ ਨੂੰ ਲਾਉਣ ਦਾ। ਇਹ ਤੁਸੀਂ ਦੇਖ ਸਕਦੇ ਹੋ ਇੱਥੇ ਆਪਣਾ ਜੋੜ ਆ ਗਿਆ। ਜਦੋਂ ਹੁਣ ਆਪਾਂ ਇੱਥੋਂ ਫੋਲਡ ਕਰੂੰਗੇ ਤਾਂ ਬਹੁਤ ਹੀ ਆਸਾਨੀ ਦੇ ਨਾਲ ਇਹਨੂੰ ਫੋਲਡ ਹੋ ਜਾਣਾ। ਉਰੇਬਲੀਰ ਨੂੰ ਕਦੇ ਵੀ ਖਿੱਚਣਾ ਨਹੀਂ ਜਾਂ ਖਿੱਚ ਕੇ ਨਹੀਂ ਲਾਉਣਾ, ਇਹਨੂੰ ਰੱਖ ਕੇ ਲਾਉਣਾ ਇੱਦਾਂ ਪੋਲੇ ਜਿਹੇ ਹੱਥਾਂ ਨਾਲ। ਇਹਦੇ ਨਾਲ ਫਾਇਦਾ ਇਹ ਹੋਊਗਾ ਕਿ ਤੁਹਾਡਾ ਜਦੋਂ ਤੁਸੀਂ ਤਰਪਾਈ ਕਰੋਗੇ ਉਦੋਂ ਬੈਕ ਸਾਈਡ ਤੇ ਵਲ ਨਹੀਂ ਪੈਣਗੇ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਉਰੇਬਲੀਰ ਲੱਗੂਗੀ। ਹੁਣ ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ ਤੇ ਇਹ ਵਾਲੀ ਜਿਹੜੀ ਮੈਂ ਲਾਈਨਿੰਗ ਲਾਈਨਿੰਗ ਵਾਲੇ ਕਮੀਜ਼ ਦੇ ਉੱਤੇ ਉਰੇਬਲੀਰ ਲਾਉਂਦੀ ਆ, ਉਹਦਾ ਜਿਹੜਾ ਲਾਈਨਿੰਗ ਦਾ ਕੱਪੜਾ ਉਹ ਮੈਂ ਬਾਅਦ 'ਚ ਕਟਿੰਗ ਕਰਦੀ ਹੁੰਦੀ ਹਾਂ, ਤਾਂ ਕਿ ਜਦੋਂ ਆਪਾਂ ਇਹਨੂੰ ਫਿਰ ਸਟਿਚ ਕਰੀਏ ਫਿਰ ਇਹ ਲਾਈਨਿੰਗ ਵਾਲਾ ਕੱਪੜਾ ਪ੍ਰੋਪਰ ਆਪਣਾ ਅੰਦਰ ਆ ਜਾਵੇ, ਆਪਾਂ ਨੂੰ ਅਲੱਗ ਤੋਂ ਪਿੰਨ ਵਗੈਰਾ ਲਾ ਕੇ ਇਹਨੂੰ ਸਿਕਿਉਰ ਨਾ ਕਰਨਾ ਪਵੇ। ਸੋ ਹੁਣ ਆਪਾਂ ਨੇ ਬਸ ਇੱਦਾਂ ਇਹਨੂੰ ਫੋਲਡ ਕਰ ਲੈਣਾ ਅਗਲੇ ਪਾਸੇ ਨੂੰ, ਜਿਹੜਾ ਹੇਠਾਂ ਕੱਪੜਾ ਹੈ ਉਹ ਇਹਦੇ ਉੱਤੇ ਲਾ ਦੇਣੀ ਦਬਵੀਂ ਸਿਲਾਈ। ਜਿੰਨੇ ਨੂੰ ਆਪਾਂ ਸਿਲਾਈ ਨੂੰ ਦਬਵੀਂ ਲਾਉਂਦੇ ਜੀ, ਇੰਨੇ ਤੁਸੀਂ ਮੇਰਾ ਚੈਨਲ Mundi Boutique subscribe ਕਰ ਲਿਓ, ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਇੰਸਟਾਗ੍ਰਾਮ ਤੇ ਮੇਰਾ ਪੇਜ Mundi Boutique ਦੇ ਨਾਮ ਤੇ ਹੀ ਹੈ, ਪਰ ਫੇਸਬੁੱਕ ਪੇਜ ਮੇਰਾ ਬਰਿੰਦਰ ਕੌਰ ਦੇ ਨਾਮ ਤੇ ਹੈ। ਪਲੀਜ਼ ਸਾਰੇ ਜਾਣੇ ਬਾਇਓ ਦੇ ਵਿੱਚ ਇੰਸਟਾਗ੍ਰਾਮ ਦੀ ਦੇ ਵਿੱਚ ਲਿੰਕ ਦਿੱਤਾ ਹੋਇਆ ਤੇ YouTube ਦੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਦਿੱਤਾ ਹੋਇਆ, ਪਲੀਜ਼ ਸਾਰੇ ਜਾਣੇ ਫੋਲੋ ਜ਼ਰੂਰ ਕਰ ਲਿਓ ਜੀ। ਤੁਸੀਂ ਇੱਥੇ ਦੇਖ ਸਕਦੇ ਹੋ ਬਹੁਤ ਹੀ ਵਧੀਆ ਉਰੇਬਲੀਰ ਆਪਣੀ ਲੱਗ ਚੁੱਕੀ ਆ। ਹੁਣ ਆਪਾਂ ਨੇ ਇਹਨੂੰ ਇੱਥੇ ਤਰਪਾਈ ਕਰ ਲੈਣਾ। ਤਰਪਾਈ ਤੋਂ ਬਾਅਦ ਤੁਸੀਂ ਉਰੇਬਲੀਰ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕਿੰਨੀ ਵਧੀਆ ਆਈ ਹੈ। ਵੀਡੀਓ ਦੇਖਣ ਲਈ ਧੰਨਵਾਦ ਜੀ।